Punjab school ਸਿੱਖਿਆ board 12ਵੀਂ ਦੇ ਨਤੀਜਿਆਂ ਦਾ ਅੱਜ ਐਲਾਨ ਹੋ ਗਿਆ ਤੇ ਲੁਧਿਆਣਾ BCM focal point school ਦਾ ਵਿਦਿਆਰਥੀ ekampreet ਕਮਰਸ ਵਿਸ਼ੇ ਦੇ ਵਿੱਚ ਪੰਜਾਬ ਭਰ ਦੇ ਵਿੱਚੋਂ ਪਹਿਲੇ ਸਥਾਨ ਤੇ ਆਇਆ। ਸੋ ਏਕਮ ਦੇ 500 ਦੇ ਵਿੱਚੋਂ 500 ਅੰਕ ਹਾਸਲ ਕੀਤੇ ਨੇ। ਸੋ ਉਸ ਦਾ ਸਕੂਲ ਪੁੱਜਣ ਤੇ ਭਰਵਾਂ ਸਵਾਗਤ ਵੀ ਕੀਤਾ ਗਿਆ। ਏਕਮਪ੍ਰੀਤ ਗੱਤਕੇ ਦਾ ਵੀ ਨੈਸ਼ਨਲ ਪੱਧਰ ਦਾ ਖਿਡਾਰੀ ਹੈ। ਸਕੂਲ ਦੀ ਪ੍ਰਿੰਸੀਪਲ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਉਹਨਾਂ ਦੇ ਸਕੂਲ ਦਾ ਵਿਦਿਆਰਥੀ ਪੰਜਾਬ ਭਰ ਦੇ ਵਿੱਚ ਅੱਵਲ ਆਇਆ ਤੇ ਉਹਨਾਂ ਕਿਹਾ ਹੈ ਕਿ ਉਹ ਗੱਤਕੇ ਦਾ ਵੀ ਚੈਂਪੀਅਨ ਹੈ ਤੇ ਪੜ੍ਹਾਈ ਦੇ ਵਿੱਚ ਵੀ ਅੱਗੇ ਰਹਿੰਦਾ ਹੈ ਤੇ ਉਹਨਾਂ ਕਿਹਾ ਹੈ ਕਿ ਸਕੂਲ ਦੀ ਅਤੇ ਉਸਦੇ ਪਰਿਵਾਰਕ ਮੈਂਬਰਾਂ ਦੀ ਵੀ ਸਖਤ ਮਿਹਨਤ ਰਹੀ ਹੈ। ਉਹਨਾਂ ਨੇ ਵਿਦਿਆਰਥੀ ਦੀ ਹੌਸਲਾ ਅਫਜ਼ਾਈ ਵੀ ਕੀਤੀ ਹੈ।
ਅੱਛਾ, ਕਿੰਨੇ ਨੰਬਰ ਆਏ ਨੇ, ਕਦੋਂ ਪਤਾ ਲੱਗਿਆ ਤੁਹਾਨੂੰ?
ਮੈਡਮ ਨੇ ਦੱਸਿਆ ਸੀ 500 ਆਊਟ ਆਫ 500 ਆਏ।
ਅੱਛਾ, ਕਿ ਬਹੁਤ ਖੁਸ਼ੀ ਹੈ।
ਹਾਂਜੀ।
ਕਿੰਨੀ ਕੁ?
ਕਿੱਥੇ? ਮੈਂ ਗਿਆ ਸੀਗਾ, ਨੈਸ਼ਨਲ ਖੇਡਿਆ ਮੈਂ, ਛੱਤੀਸਗੜ੍ਹ, ਅਸਾਮ ਵਗੈਰਾ ਵੀ ਗਿਆ ਸੀ।
ਅੱਛਾ।
ਹਾਂਜੀ, ਮੇਰੇ ਕੋਚ ਸਾਹਿਬ ਸੀਗੇ ਸਰਦਾਰ ਅਮਰਜੀਤ ਸਿੰਘ ਭੱਟੀ, ਉਹਨਾਂ ਨੇ ਸਿਖਾਇਆ ਅਤੇ ਉਹਨਾਂ ਕਰਕੇ ਉੱਥੇ ਤੱਕ ਗਿਆ ਅਤੇ ਉਹਦੇ ਐਕਸਟਰਾ ਨੰਬਰ ਵੀ ਲੱਗੇ ਆ ਅਤੇ ਬਾਕੀ ਮੈਡਮਾਂ ਦੀ ਮਿਹਨਤ ਆ।
ਹਾਂ।
ਗੱਤਕਾ ਖੇਡਦਾ ਸੀ।
ਅੱਛਾ, ਜਿਸ ਤਰ੍ਹਾਂ
ਪੜ੍ਹਾਈ ਕਰਦਾ ਸੀਗਾ ਪਰ ਠੀਕ ਠਾਕ ਹੀ ਕਰਦਾ ਸੀ, ਪਰ ਮਨ ਲਾ ਕੇ ਸਮਝ ਕੇ ਕਰਦਾ ਸੀਗਾ।
ਅੱਛਾ,
ਮੈਡਮ ਹੀ ਬਹੁਤ ਆ। ਹਾਂ, ਉਹਨਾਂ ਤਾਂ ਘੱਟ ਹੀ ਸੀਗੀ, ਕਹਿੰਦੇ ਮੈਰਿਟ ਤੱਕ ਹੀ ਆਊਗੇ, ਪਰ ਫਸਟ ਆ ਗਈ।
ਅੱਛਾ, ਤਾਂ
2-3 ਘੰਟੇ ਤਾਂ ਲਾਉਂਦਾ ਸੀਗਾ ਦਿਨ ਦੇ, ਨਾਲ ਨਾਲ ਖੇਡਿਆ ਵੀ ਸੀਗਾ। LLB ਕਰਨੀ ਅੱਗੇ।
LLB ਕਰਨੀ, ਵਕੀਲ।
ਹਾਂਜੀ, ਮੈਸੇਜ ਇਹੀ ਆ।